ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਅੱਜ ਅਸੀਂ ਮੁਕਤਸਰ ਤੋਂ ਬਠਿੰਡਾ ਵੱਲ ਨੂੰ ਲੰਘ ਰਹੇ ਸੀ ਤਾਂ ਰਸਤੇ ਦੇ ਵਿੱਚ ਪਿੰਡ ਬੁਢਲਾਡੇ ਵਾਲਾ ਦੇ ਕੋਲ ਪੰਜਾਬੀ ਪਕੌੜਾ ਪੁਆਇੰਟ ਦੇਖਿਆ। ਉੱਥੇ ਅਸੀਂ ਰੁਕੇ ਅਤੇ ਗੁੜ ਵਾਲੀ ਚਾਹ ਤੇ ਪਕੌੜਿਆਂ ਦਾ ਲੁਤਫ ਉਠਾਇਆ। ਇਹ ਬਠਿੰਡਾ ਤੋਂ ਪੰਜ ਸੌ ਮੀਟਰ ਦੀ ਦੂਰੀ ਦੇ ਉੱਤੇ ਸਥਿਤ ਹੈ। ਆਓ ਆਪਾਂ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਬਾਈ ਜੀ, ਤੁਸੀਂ ਕਿੱਥੋਂ ਆਉਣੇ ਹੋ?
ਬਠਿੰਡੇ ਤੋਂ ਜੀ।
ਤੇ ਤੁਹਾਨੂੰ ਇੱਥੇ ਪਕੌੜਾ ਪੁਆਇੰਟ ਚਲਾਉਂਦੇ ਕਿੰਨਾ ਟਾਈਮ ਹੋ ਗਿਆ ਜੀ?
ਸਾਨੂੰ ਹੋ ਗਏ ਜੀ ਢਾਈ ਸਾਲ ਹੋ ਗਏ।
ਢਾਈ ਸਾਲ ਜੀ।
ਹਾਂਜੀ ਹਾਂਜੀ।
ਤੇ ਇਹ ਪਕੌੜਾ ਪੁਆਇੰਟ ਜਿਹੜਾ ਤੁਹਾਡਾ ਕਿਹੜੀ ਰੋਡ ਤੇ ਸਥਿਤ ਹੈ ਜੀ?
ਇਹ ਮੁਕਤਸਰ ਰੋਡ ਤੇ ਹੈ ਜੀ। ਬਠਿੰਡੇ ਤੋਂ ਚੱਲਦੇ ਹਾਂ ਜਦੋਂ ਆਪਾਂ ਤੇ ਦੋ ਰੋਡਾਂ ਹੋ ਜਾਂਦੀਆਂ, ਇੱਕ ਮਲੋਟ ਚਲੀ ਗਈ ਇੱਕ ਸ਼੍ਰੀ ਮੁਕਤਸਰ ਸਾਹਿਬ ਰੋਡ।
ਹਾਂਜੀ। ਜੀ। ਜੀ।
ਇਹ ਵੀ ਆਪਣਾ ਮੁਕਤਸਰ ਵਾਲੀ ਰੋਡ ਤੇ ਹੈ। ਜਦੋਂ ਉਹ ਦੋ ਰੋਡਾਂ ਹੋ ਜਾਂਦੀਆਂ ਤਾਂ ਜਦੋਂ ਮੁਕਤਸਰ ਨੂੰ ਚੱਲਦੇ ਆ ਤਾਂ ਪੰਜ ਸੌ ਮੀਟਰ ਅੱਗੇ ਆ ਕੇ ਪਿੰਡ ਆਉਂਦਾ ਬੁਢਲਾਡੇ ਵਾਲਾ।
ਬੁਢਲਾਡੇ ਵਾਲਾ, ਹਾਂਜੀ।
ਹਾਂਜੀ ਹਾਂਜੀ। ਔਰ ਬੁਢਲਾਡੇ ਵਾਲੇ ਦੀ ਧਰਤੀ ਨੂੰ ਅਸੀਂ ਪ੍ਰਣਾਮ ਕਰਦੇ ਹਾਂ, ਕਿਉਂਕਿ ਸਾਨੂੰ ਬੁਢਲਾਡੇ ਵਾਲੇ ਦੀ ਇਸ ਧਰਤੀ ਦੇ ਉੱਤੇ ਅੱਜ ਦਸ ਬੰਦਿਆਂ ਨੂੰ ਰੁਜ਼ਗਾਰ ਮਿਲਿਆ ਹੋਇਆ।
ਜੀ।
ਔਰ ਬੁਢਲਾਡੇ ਵਾਲੇ ਪਿੰਡ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬੁਢਲਾਡੇ ਵਾਲੇ ਪਿੰਡ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਬੜਾ ਸਾਥ ਦਿੱਤਾ।
ਜੀ।
ਔਰ ਅੱਜ ਸਾਡਾ ਪੰਜਾਬੀ ਪਕੌੜਾ ਪੁਆਇੰਟ ਸਾਡੀ ਫਰਮ ਦਾ ਨਾਂ ਹੈ ਔਰ ਬੜੀ ਚੜ੍ਹਦੀ ਕਲਾ ਹੈ ਜੀ।
ਹਾਂਜੀ। ਜੀ, ਚਲੋ।
ਜੇਕਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਬਾਈ ਜੀ, ਤੁਸੀਂ ਕਿੱਥੋਂ ਆਉਣੇ ਹੋ?
ਬਠਿੰਡੇ ਤੋਂ ਜੀ।
ਤੇ ਤੁਹਾਨੂੰ ਇੱਥੇ ਪਕੌੜਾ ਪੁਆਇੰਟ ਚਲਾਉਂਦੇ ਕਿੰਨਾ ਟਾਈਮ ਹੋ ਗਿਆ ਜੀ?
ਸਾਨੂੰ ਹੋ ਗਏ ਜੀ ਢਾਈ ਸਾਲ ਹੋ ਗਏ।
ਢਾਈ ਸਾਲ ਜੀ।
ਹਾਂਜੀ ਹਾਂਜੀ।
ਤੇ ਇਹ ਪਕੌੜਾ ਪੁਆਇੰਟ ਜਿਹੜਾ ਤੁਹਾਡਾ ਕਿਹੜੀ ਰੋਡ ਤੇ ਸਥਿਤ ਹੈ ਜੀ?
ਇਹ ਮੁਕਤਸਰ ਰੋਡ ਤੇ ਹੈ ਜੀ। ਬਠਿੰਡੇ ਤੋਂ ਚੱਲਦੇ ਹਾਂ ਜਦੋਂ ਆਪਾਂ ਤੇ ਦੋ ਰੋਡਾਂ ਹੋ ਜਾਂਦੀਆਂ, ਇੱਕ ਮਲੋਟ ਚਲੀ ਗਈ ਇੱਕ ਸ਼੍ਰੀ ਮੁਕਤਸਰ ਸਾਹਿਬ ਰੋਡ।
ਹਾਂਜੀ। ਜੀ। ਜੀ।
ਇਹ ਵੀ ਆਪਣਾ ਮੁਕਤਸਰ ਵਾਲੀ ਰੋਡ ਤੇ ਹੈ। ਜਦੋਂ ਉਹ ਦੋ ਰੋਡਾਂ ਹੋ ਜਾਂਦੀਆਂ ਤਾਂ ਜਦੋਂ ਮੁਕਤਸਰ ਨੂੰ ਚੱਲਦੇ ਆ ਤਾਂ ਪੰਜ ਸੌ ਮੀਟਰ ਅੱਗੇ ਆ ਕੇ ਪਿੰਡ ਆਉਂਦਾ ਬੁਢਲਾਡੇ ਵਾਲਾ।
ਬੁਢਲਾਡੇ ਵਾਲਾ, ਹਾਂਜੀ।
ਹਾਂਜੀ ਹਾਂਜੀ। ਔਰ ਬੁਢਲਾਡੇ ਵਾਲੇ ਦੀ ਧਰਤੀ ਨੂੰ ਅਸੀਂ ਪ੍ਰਣਾਮ ਕਰਦੇ ਹਾਂ, ਕਿਉਂਕਿ ਸਾਨੂੰ ਬੁਢਲਾਡੇ ਵਾਲੇ ਦੀ ਇਸ ਧਰਤੀ ਦੇ ਉੱਤੇ ਅੱਜ ਦਸ ਬੰਦਿਆਂ ਨੂੰ ਰੁਜ਼ਗਾਰ ਮਿਲਿਆ ਹੋਇਆ।
ਜੀ।
ਔਰ ਬੁਢਲਾਡੇ ਵਾਲੇ ਪਿੰਡ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬੁਢਲਾਡੇ ਵਾਲੇ ਪਿੰਡ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਬੜਾ ਸਾਥ ਦਿੱਤਾ।
ਜੀ।
ਔਰ ਅੱਜ ਸਾਡਾ ਪੰਜਾਬੀ ਪਕੌੜਾ ਪੁਆਇੰਟ ਸਾਡੀ ਫਰਮ ਦਾ ਨਾਂ ਹੈ ਔਰ ਬੜੀ ਚੜ੍ਹਦੀ ਕਲਾ ਹੈ ਜੀ।
ਹਾਂਜੀ।
ਪੁਆਇੰਟ ਇਹ ਇੱਕ ਇੱਥੇ ਹੈ, ਇੱਕ ਇਸ ਤੋਂ ਅੱਗੇ ਬੁਢਲਾਡੇ ਵਾਲੇ ਪਿੰਡ ਦਾ ਜਿਹੜਾ ਮੇਨ ਅੱਡਾ ਹੈ, ਪੰਜ ਸੌ ਮੀਟਰ ਅੱਗੇ, ਉੱਥੇ ਫਿਲਮ ਸਿਟੀ ਬਣੀ ਹੋਈ ਹੈ ਇੱਕ, ਡ੍ਰੀਮਲੈਂਡ ਫਿਲਮ ਸਿਟੀ, ਜਿਹਦੇ 'ਚ ਪ੍ਰੀ ਵੈਡਿੰਗ ਵਾਸਤੇ ਆਉਂਦੇ ਨੇ ਜਾਂ ਸ਼ੂਟਿੰਗ ਛੋਟੀ ਮੋਟੀ ਹੁੰਦੀ ਹੈ ਉਹਦੇ 'ਚ।
ਹਾਂਜੀ। ਹਾਂਜੀ। ਜੀ ਜੀ। ਜੀ ਬਾਈ ਜੀ।
ਤਾਂ ਇੱਕ ਸਾਡਾ ਉਹਦੇ ਬਾਹਰਲੇ ਪਾਸੇ ਦੁਕਾਨਾਂ ਨੇ ਸਾਡੀਆਂ, ਇੱਕ ਸਾਡਾ ਪੁਆਇੰਟ ਉੱਥੇ ਹੈ, ਉਹ ਹੁਣੀ ਚਾਲੂ ਹੋਇਆ।
ਜੀ।
ਇਹ ਸਾਡਾ ਪੁਰਾਣਾ ਪੁਆਇੰਟ ਹੈ।
ਜੀ ਬਾਈ ਜੀ।
ਤੇ ਸਾਡਾ ਮੇਨ ਜਿਹੜਾ ਕਨਸੈਪਟ ਹੈ, ਗੁੜ ਦੀ ਚਾਹ ਤੇ ਪੰਜਾਬੀ ਪਕੌੜੇ, ਜਿਹੜੇ ਪਹਿਲਾਂ ਵਿਆਹਾਂ 'ਚ ਖਾਂਦੇ ਹੁੰਦੇ ਸੀ, ਬਜ਼ੁਰਗਾਂ ਦੇ ਵਿਆਹਾਂ ਦੇ ਵਿੱਚ ਇਹ ਪਕੌੜੇ ਹੁੰਦੇ ਸੀ ਤੇ ਲੱਡੂ ਹੁੰਦੇ ਸੀ ਜੀ ਵੱਡੇ ਵੱਡੇ।
ਜੀ।
ਤੇ ਉਹ ਜਿਹੜਾ ਵਿਰਸਾ ਸਾਡਾ ਲੋਕ ਭੁੱਲ ਗਏ ਸੀ, ਅਸੀਂ ਉਹ ਦੁਬਾਰਾ ਉਹਨੂੰ ਸੁਰਜੀਤ ਕੀਤਾ, ਕਰ ਰਹੇ ਹਾਂ ਉਹਨੂੰ, ਔਰ ਇਸੇ ਕਰਕੇ ਅਸੀਂ ਕਾਮਯਾਬ ਹੋ ਗਏ, ਕਿਉਂਕਿ ਅਸੀਂ ਪੁਰਾਣੇ ਵਿਰਸੇ ਦੀ ਗੱਲ ਕੀਤੀ, ਸੱਭਿਆਚਾਰ ਦੀ ਗੱਲ ਕੀਤੀ, ਕਲਚਰ ਦੀ ਗੱਲ ਕੀਤੀ, ਪੰਜਾਬੀ ਕਲਚਰ ਦੀ।
ਉਹਨੂੰ ਜਿਉਂਦਾ ਕਰ ਰਹੇ ਹੋ, ਸੁਰਜੀਤ ਕਰ ਰਹੇ ਹੋ। ਜੀ। ਜੀ। ਜੀ ਬਾਈ। ਜੀ ਬਾਈ।
ਗੁੜ ਦੀ ਚਾਹ, ਹੁਣ ਗੁੜ ਦੀ ਚਾਹ ਵਾਲਾ ਬੋਰਡ ਪੜ੍ਹ ਕੇ ਲੋਕ ਸਾਡੇ ਕੋਲੇ ਰੁਕ ਕੇ ਸਾਡੇ ਨਾਲ ਬੈਠ ਕੇ ਐਕਸਪੀਰੀਅੰਸ ਵੀ ਸ਼ੇਅਰ ਕਰਦੇ ਆ, ਸਾਡੀ ਕੁਆਲਿਟੀ ਵੀ ਦੇਖਦੇ ਆ, ਸਾਡੀ ਸਾਨੂੰ ਸੇਵਾ ਦਾ ਮੌਕਾ ਵੀ ਦਿੰਦੇ ਆ ਔਰ ਸਾਨੂੰ ਬਹੁਤ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਆ।
ਜੀ ਬਾਈ।
ਸੰਗਤਾਂ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ।
ਧੰਨਵਾਦ ਬਾਈ।
ਇੱਥੇ ਆਉਂਦੇ ਜਾਂਦੇ ਇੱਕ ਵਾਰ ਜ਼ਰੂਰ ਗੁੜ ਦੀ ਚਾਹ ਤੇ ਪਕੌੜਿਆਂ ਦਾ ਆਨੰਦ ਮਾਣਿਓ ਦੋਸਤੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।